ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਹਾਂ। ਬਹੁਤ ਸੋਹਣੇ ਵਰਕ ਕੀਤੇ ਸੂਟ ਜੀ, ਬਹੁਤ ਪਸੰਦ ਆਉਣਗੇ ਸਾਰੀਆਂ ਭੈਣਾਂ ਨੂੰ। ਜਿਹੜੇ ਦੇ ਆਪਣੇ ਅੱਜ ਦੇ ਮੰਥ ਦੇ ਡਿਜ਼ਾਈਨ ਬਣੀ ਜਾਂਦੇ, ਕੁਛ ਕੁ ਬਣ ਗਏ, ਉਹ ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਬਹੁਤ ਸੋਹਣੇ, ਜ਼ਿਆਦਾ ਡਿਜ਼ਾਈਨ ਸੋਹਣੇ ਬਣੇ ਆ। ਸਾਰੇ ਤੁਹਾਨੂੰ ਡਿਜ਼ਾਈਨ ਬਹੁਤ ਪਸੰਦ ਆਉਣਗੇ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਜੀ, ਤੁਸੀਂ ਉੱਥੇ ਫੋਲੋ ਕਰ ਸਕਦੇ ਹੋ Kaur Boutique 11 ਨੂੰ ਜੀ। ਇਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਆਪਾਂ ਉੱਥੇ ਵੀ ਪਾਉਂਦੇ ਹੁੰਦੇ ਹਾਂ। ਜਦੋਂ ਆਪਣੇ ਕੋਲੇ ਸੂਟ ਇਕੱਲਾ ਇਕੱਲਾ ਬਣ ਕੇ ਰੈਡੀ ਹੁੰਦਾ, ਆਪਾਂ ਇੰਸਟਾਗ੍ਰਾਮ 'ਤੇ ਵੀ ਪਾਉਂਦੇ ਹੁੰਦੇ ਵੀਡੀਓ, ਅਲੱਗ-ਅਲੱਗ ਵੀਡੀਓ ਪਾਉਂਦੇ ਹੁੰਦੇ ਹਾਂ। ਇਹ ਆਪਣੇ ਕੋਲੇ ਜਿਹੜੇ ਕੁਛ ਘੇਰੇ ਦੇ ਡਿਜ਼ਾਈਨ ਬਣੇ ਹੋਏ ਸੀ, ਜਿਹੜੇ ਨਿਊ ਡਿਜ਼ਾਈਨ, ਆਹ ਡਿਜ਼ਾਈਨ ਵੀ ਆਪਾਂ ਨਿਊ ਬਣਾਇਆ ਜੀ, ਬਹੁਤ ਸੋਹਣਾ, ਹਜੇ ਤੱਕ ਕਿਸੇ ਦੇ ਆਪਾਂ ਨੇ ਬਣਾਇਆ ਨਹੀਂ, ਪਹਿਲਾ ਫਸਟ ਡਿਜ਼ਾਈਨ ਸੀ। ਅਤੇ ਜਿਹੜੇ ਆਪਣੇ ਕੋਲ ਡਿਜ਼ਾਈਨ ਕੁਛ ਕੁ ਬਣ ਗਏ, ਇੱਕ ਡਿਜ਼ਾਈਨ ਆਪਾਂ ਆਹ ਬਣੀ ਜਾਂਦਾ ਜੀ, ਆਪਾਂ ਡਿਜ਼ਾਈਨ ਇਹ ਤੁਹਾਡੇ ਨਾਲ ਮੈਂ ਪਿਕ ਸੈਂਡ ਕਰਤੀ। ਇਹ ਕਿਸੇ ਦੇ ਆਪਾਂ ਕਾਪੀ ਕਰਕੇ ਡਿਜ਼ਾਈਨ ਬਣਾਇਆ ਹੋਇਆ ਕਿਸੇ ਭੈਣ ਦਾ। ਅਤੇ ਬਾਕੀ ਜਿਹੜੇ ਆਪਾਂ ਡਿਜ਼ਾਈਨ ਬਣਾਉਂਦੇ, ਜਿਵੇਂ ਹੁਣ ਛਿੰਦੀ ਬੂਟੀ ਦਾ ਵੀ ਆਪਾਂ ਨਿਊ ਡਿਜ਼ਾਈਨ ਹੀ ਬਣਾਇਆ ਸੀ, ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ, ਬਹੁਤ ਸੋਹਣਾ ਬਣਿਆ ਹੋਇਆ ਵੇ। ਅਤੇ ਬਾਕੀ ਡਿਜ਼ਾਈਨ ਜਿਹੜੇ ਆਪਾਂ ਵੀ ਆਪਾਂ ਕਾਪੀ ਕਰਕੇ, ਜਿਵੇਂ ਭੈਣਾਂ ਆਪਣੇ ਕੋਲੇ ਭੈਣਾਂ ਲੈ ਕੇ ਆਉਂਦੀਆਂ ਡਿਜ਼ਾਈਨ, ਆਪਾਂ ਉਹੀ ਡਿਜ਼ਾਈਨ ਬਣਾ ਕੇ ਦਿੰਦੇ ਹਾਂ। ਅਤੇ ਉਹ ਆਪਣੇ ਕੋਲੇ ਇੱਕ ਵਾਰੀ, ਕਈ ਵਾਰੀ ਡਿਜ਼ਾਈਨ ਭੈਣ ਪੁੱਛੀ ਜਾਂਦੀ ਹੁੰਦੀ, ਉਹ ਆਪਣੇ ਕੋਲੇ ਬਣਿਆ ਵੀ ਪਿਆ ਹੁੰਦਾ, ਰੈਡੀ ਵੀ ਪਿਆ ਹੁੰਦਾ ਸੂਟ ਬਣ ਕੇ। ਅਤੇ ਕਈ ਵਾਰੀ ਆਪਣੇ ਕੋਲ ਡਿਜ਼ਾਈਨ ਵੀ ਹੁੰਦਾ, ਕੋਈ ਵਾਰੀ ਨਵਾਂ ਡਿਜ਼ਾਈਨ ਬਣਾਉਣਾ ਹੁੰਦਾ, ਆਪਣੇ ਕੋਲ ਨਹੀਂ ਡਿਜ਼ਾਈਨ ਆਇਆ ਹੁੰਦਾ, ਨਿਊ ਡਿਜ਼ਾਈਨ। ਜਿਵੇਂ ਹੁਣ ਆਪਾਂ ਆਹ ਡਿਜ਼ਾਈਨ ਵੀ ਨਿਊ ਬਣਾਇਆ ਹੋਇਆ, ਦੇਖੋ ਪ੍ਰਿੰਟ ਵਾਲੇ ਸੂਟ 'ਤੇ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਪ੍ਰਿੰਟ ਵਾਲੇ ਸੂਟ 'ਤੇ ਜਿਵੇਂ ਤੁਸੀਂ ਆਲ ਓਵਰ ਸੂਟ ਉੱਤੇ ਬਣਾਉਣਾ, ਜਿਵੇਂ ਮੈਚਿੰਗ ਸੂਟ ਜ਼ਿਆਦਾ ਕਰਨੇ ਤਾਂ ਮੈਚਿੰਗ ਸੂਟ 'ਤੇ ਸੋਹਣਾ ਲੱਗਦਾ, ਜਿਵੇਂ ਪਲੇਨ ਬਾਟਮ ਹੁੰਦੀ ਆ। ਆਹ ਦੇਖੋ, ਪਲੇਨ ਬਾਟਮ 'ਤੇ ਆਪਾਂ ਛੋਟੀ ਬੂਟੀ ਦਾ ਡਿਜ਼ਾਈਨ ਪਾਇਆ। ਪਹਿਲਾਂ ਇਹ ਆਪਣੇ ਕੋਲ ਇਕੱਲਾ ਡਿਜ਼ਾਈਨ ਪੌਂਚੇ ਦਾ ਹੀ ਆਇਆ ਸੀ ਅਤੇ ਹੁਣ ਆਪਾਂ ਇਹਨੂੰ ਸਾਰੇ ਡਿਜ਼ਾਈਨ ਨੂੰ ਵਰਕ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਅਤੇ ਜਿਹੜਾ ਆਪਣੇ ਕੋਲੇ ਆਹ ਡਿਜ਼ਾਈਨ ਹੈ ਜੀ, ਆਪਾਂ ਛਿੰਦੀ ਬੂਟੀ ਦਾ ਕੀਤਾ ਹੋਇਆ। ਇਹ ਆਪਣੇ ਕੋਲੇ ਟਾਈ ਐਂਡ ਡਾਈ ਦਾ ਦੁਪੱਟਾ ਲੱਗਿਆ ਹੋਇਆ ਸਾਰੇ 'ਤੇ ਆਪਾਂ ਸੂਟ 'ਤੇ ਵਰਕ ਕੀਤਾ ਹੋਇਆ, ਪੌਂਚੇ 'ਤੇ ਹਲਕਾ ਜਿਹਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਦੇਖੋ। ਅਤੇ ਆਹ ਜਿਵੇਂ ਆਪਣੇ ਕੋਲੇ ਤੁਸੀਂ ਵੀ ਜਦੋਂ ਆਪਾਂ ਡਿਜ਼ਾਈਨ ਬਣਾਉਂਦੇ ਹਾਂ ਕਿਸੇ ਭੈਣਾਂ ਕੋਲੇ, ਆਪਾਂ ਜਦੋਂ ਫੁੱਲ ਰੈਡੀ ਸੂਟ ਹੋ ਜਾਂਦਾ, ਸਾਨੂੰ ਪਿਕ ਸੈਂਡ ਕਰ ਦਿਆ ਕਰੋ ਕਿਵੇਂ ਦਾ ਤੁਹਾਡੇ ਲੱਗ ਰਿਹਾ। ਫੇਸ ਭਾਵੇਂ ਨਾ ਦਿਖਾਇਆ ਕਰੋ। ਅਤੇ ਕਈ ਭੈਣਾਂ ਹੁੰਦੀਆਂ ਬਿਨਾਂ ਵੀ ਫੇਸ ਨਹੀਂ ਦਿਖਾਉਣਾ ਚਾਹੁੰਦੀਆਂ ਹੁੰਦੀਆਂ, ਤਾਂ ਆਪਾਂ ਨੂੰ ਵੀਡੀਓ ਤੁਸੀਂ ਪਿਕ ਸੈਂਡ ਵੀ ਕਰ ਸਕਦੇ ਹੋ, ਵੀਡੀਓ ਵੀ ਆਪਾਂ ਤੁਹਾਡੀ ਵੀਡੀਓ ਆਪਾਂ ਸ਼ੇਅਰ ਕਰ ਦਿਆ ਕਰਾਂਗੇ, ਵੱਡੀ ਵੀਡੀਓ ਚਲਾ ਦਿਆ ਕਰਾਂਗੇ। ਅਤੇ ਆਹ ਵੇਖੋ, ਆਪਾਂ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਇਸ ਮੰਥ ਦੇ ਰੈਡੀ ਕੀਤੇ ਹੋਏ ਆ ਅਤੇ ਆਪਣੇ ਕੋਲੇ ਬਣ ਵੀ ਰਹੇ ਆ ਇਸ ਮੰਥ ਦੇ। ਆਪਾਂ ਜਿਵੇਂ ਅਗਲੇ ਪਿਛਲੇ ਮੰਥ ਦੇ ਹੁੰਦੇ ਆ, ਆਪਾਂ ਤੁਹਾਨੂੰ ਅਗਲੇ ਮਹੀਨੇ 'ਚ ਦਿਖਾ ਦਿੰਦੇ ਹੁੰਦੇ ਹਾਂ। ਅਤੇ ਆਪਣੇ ਕੋਲ ਜੀ ਸੂਟ ਬਣੀ ਜਾਂਦੇ ਆ। ਇਵੇਂ ਦੇ ਤੁਸੀਂ ਘੇਰੇ ਵਾਲੇ ਡਿਜ਼ਾਈਨ, ਜਿਵੇਂ ਭੈਣਾਂ ਨੇ ਥੋੜ੍ਹੀ ਜ਼ਿਆਦਾ ਏਜ 'ਤੇ ਹੁੰਦੇ, ਆਪਾਂ ਤੋਂ ਘੇਰੇ ਵਾਲੇ ਡਿਜ਼ਾਈਨ ਮੰਗਦੀਆਂ, ਘੇਰੇ ਵਾਲੇ ਡਿਜ਼ਾਈਨਾਂ ਦੇ ਵੀ ਆਪਾਂ ਅਲੱਗ ਵੀਡੀਓ ਬਣਾਵਾਂਗੇ। ਅਤੇ ਜਿਹੜੀ ਆਪਣੇ ਕੋਲੇ ਘੱਟ, ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਲਾਏ, ਆਪਾਂ ਥੋੜ੍ਹੀ ਜਿਹੀ ਘੱਟ ਏਜ ਦੇ ਲਾਏ ਆ। ਅਤੇ ਕੁੜੀਆਂ ਵਾਲੇ ਸੂਟ ਜੀ ਬਹੁਤ ਸੋਹਣੇ ਗਰਲ ਸਟਾਈਲ ਦੇ ਸੂਟ ਆ ਸਾਰੇ, ਜਿਹੜੇ ਇਸ ਵੀਡੀਓ ਦੇ ਵਿੱਚ ਦਿਖਾਏ ਗਰਲ ਸੂਟ ਜੀ ਆਪਣੇ ਕੋਲੇ ਗਰਲ ਸਟਾਈਲ ਦੇ।
ਅਤੇ ਆਪਣੇ ਕੋਲ ਬੁਟੀਕ ਸੂਟ ਜਿਹੜੇ ਬਣ ਕੇ ਤਿਆਰ ਹੋਏ, ਤੁਹਾਨੂੰ ਆਪਾਂ ਸ਼ੇਅਰ ਕਰਤੇ। ਜਿਵੇਂ ਆਹ ਤੁਸੀਂ ਐਵੇਂ ਦੇਖੋ, ਹਲਕੇ ਹਲਕੇ ਵਰਕ ਕਰਾਉਣੇ ਆ, ਪ੍ਰਿੰਟ ਵਾਲੇ ਸੂਟ 'ਤੇ ਵੀ ਕਰਵਾ ਸਕਦੇ ਆ। ਇਹ ਪੌਂਚੇ 'ਤੇ ਵੀ ਬਣਿਆ ਹੋਇਆ ਅਤੇ ਪ੍ਰਿੰਟ ਵਾਲੇ ਪੈਚ ਵਰਕ ਜੀ, ਇਹ ਵਾਲਾ ਪੈਚ ਵਰਕ ਤੁਸੀਂ ਐਵੇਂ ਕਰਵਾ ਸਕਦੇ ਹੋ। ਤੁਸੀਂ ਵੀ ਇੰਨੇ ਸੋਹਣੇ ਡਿਜ਼ਾਈਨ ਬਣਾਉਣੇ ਆ ਜੀ, ਆਪਾਂ ਨੇ ਨੰਬਰ ਦਿੱਤੇ, ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਆਪਾਂ ਨੂੰ ਕੰਟੈਕਟ ਕਰ ਸਕਦੇ ਆ। ਸਕਰੀਨਸ਼ੋਟ ਲੈ ਕੇ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਿਲੈਕਟ ਕਰਕੇ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਆ, WhatsApp 'ਤੇ ਸੈਂਡ ਕਰ ਸਕਦੇ ਆ। ਅਤੇ ਉੱਥੇ ਆਪਾਂ ਕਈ ਵਾਰੀ ਆਪਾਂ ਤੋਂ ਕਾਲ ਨਹੀਂ ਅਟੈਂਡ ਹੁੰਦੀ, ਤੁਸੀਂ ਮੈਸੇਜ ਛੱਡ ਦਿਆ ਕਰੋ ਜੀ, ਮੈਸੇਜ ਆਪਾਂ ਬਾਅਦ ਵਿੱਚ ਵੇਖ ਲੈਂਦੇ ਹੁੰਦੇ ਹਾਂ। ਅਤੇ ਜੇ ਆਪਣੇ ਹੁਣ ਆਹ ਵੇਖੋ, ਇਹ ਬਹੁਤ ਫੇਮਸ ਹੋਇਆ ਸੀ ਡਿਜ਼ਾਈਨ, ਬਹੁਤ ਔਨਲਾਈਨ ਵੀ ਕਰਾਇਆ ਡਿਜ਼ਾਈਨ, ਜ਼ਿਆਦਾ ਔਨਲਾਈਨ ਹੀ ਹੋਏ ਸਾਡਾ ਉਹ ਡਿਜ਼ਾਈਨ ਹੋਇਆ ਹੋਇਆ। ਹਾਂ ਦੇਖੋ, ਇਹ ਆਪਾਂ ਕੀਤਾ ਸੀ ਜੀ। ਇਹ ਗ੍ਰੇ ਕਲਰ ਦੇ ਸੂਟ 'ਤੇ ਬਣਿਆ ਹੋਇਆ ਮਹਿਰੂਨ ਦੁਪੱਟੇ ਦੇ ਨਾਲ ਅਤੇ ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ। ਇਵੇਂ ਦੇ ਤੁਸੀਂ ਵਰਕ ਕਰਵਾਉਣੇ ਆ, ਬਹੁਤ ਘੱਟ ਰੇਟ ਦੇ ਵਿੱਚ ਪੈਂਦੇ ਆ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ।